ਦੇਖੋ, ਇਸ ਨੂੰ ਸਭਾ ਨੂੰ ਬੰਦ ਹੋਏ ਨੂੰ ਮੇਰੇ ਖਿਆਲ 27 28 ਸਾਲ ਹੋ ਗਏ।
ਜੀ।
ਉਦੋਂ ਚਲੋ ਜਿਸ ਘਪਲਾ ਹੋਇਆ ਸੀ, ਉਦੋਂ ਕਾਫੀ ਚਿਰ ਦਾ ਉਹ ਚੱਲੀ ਗਿਆ, ਕੇਸ ਚੱਲੀ ਗਏ। ਪਰ ਹੁਣ ਸਾਰੇ ਪਿੰਡ ਦੇ, ਕਿਉਂ ਸਾਡੇ ਹਰੇਕ, ਦੇਖੋ, ਪਿੰਡ ਨੂੰ, ਜ਼ਿਮੀਂਦਾਰ ਨੂੰ, ਚਾਹੇ ਕੋਈ ਐਸਸੀ ਭਾਈਚਾਰਾ, ਹਰੇਕ ਨੂੰ ਇਸ ਚੀਜ਼ ਦੀ ਲੋੜ ਹੁੰਦੀ ਹੈ, ਕਿਉਂਕਿ ਥੱਲੜੇ ਵਰਗ ਲਈ, ਜ਼ਿਮੀਂਦਾਰ ਵਰਗ ਲਈ ਹਰੇਕ ਨੂੰ ਲੋੜ ਆ। ਕਿਉਂ ਚਾਹੇ ਕਰਜ਼ੇ ਦੇ ਆ ਲਾ ਲਈਏ ਆਪਾਂ, ਵਿਆਜ ਘੱਟ ਲਾ ਲਈਏ, ਚਾਹੇ ਰੇਹ ਕੂੜੇ ਦੇ ਲਾਈਏ, ਚਾਹੇ ਆਪਾਂ ਖਾਦਾਂ ਦਾ ਲਾਈਏ, ਕਿਉਂਕਿ ਜ਼ਿਮੀਂਦਾਰ ਦੀ ਹਮੇਸ਼ਾ ਇਸ ਦੀ ਲੋੜ ਆ। ਸਾਡੇ ਪਿੰਡ ਨੂੰ ਇਸ ਦੀ ਬਹੁਤ ਘੱਟ ਮਹਿਸੂਸ ਹੁੰਦੀ ਸੀ, ਕਿਉਂਕਿ ਆਸੇ ਪਾਸੇ ਪਿੰਡਾਂ ਸਾਰੇ ਸੁਸਾਇਟੀਆਂ ਸੀ, ਸਾਡੇ ਬੰਦ ਸੀ ਕਰਕੇ ਸਾਨੂੰ ਦੁਕਾਨਦਾਰਾਂ ਤੋਂ ਜਾਂ ਹੋਰ ਕਿਤੋਂ ਜਿਹੜੀ ਆਮ ਛੋਟੇ ਜ਼ਿਮੀਂਦਾਰ ਨੂੰ ਬਹੁਤ ਪ੍ਰੋਬਲਮ ਸਮੱਸਿਆ ਹੁੰਦੀ ਸੀ। ਸੋ ਸਾਰੇ ਪਿੰਡ ਨੇ ਰਲ ਮਿਲ ਕੇ ਸੋਚ ਵਿਚਾਰ ਵਟਾਂਦਰਾ ਕਰਕੇ ਅਸੀਂ ਸਾਰੇ ਪਿੰਡ ਦੀ ਸਹਿਮਤੀ ਨਾਲ ਇਹ ਅਸੀਂ ਸਾਡੀ 9 ਮੈਂਬਰੀ ਕਮੇਟੀ ਚੁਣੀ ਗਈ ਹੈ ਤੇ ਇਸ ਲਈ ਇਹਨੂੰ ਫਤਿਹ ਕੀਤਾ ਹੈ ਕੰਮ।
ਜੇਕਰ ਲੋਨ ਦੀ ਗੱਲ ਕਰੀਏ ਜੀ, ਕਦੋਂ ਤੱਕ, ਕਿੱਥੋਂ ਤੱਕ ਇਹਦਾ ਲੋਨ ਦੀ ਸੰਭਾਵਨਾ ਹੋ ਸਕਦੀ ਹੈ, ਮਿਲ ਸਕਦਾ?
ਇਹ ਦੇਖੋ, ਇਹ ਹੁਣ ਅਸੀਂ ਹੱਦ ਕਰਜ਼ੇ ਨੈਕਸਟ ਅਗਲੇ ਇਸ ਮੀਟਿੰਗ 'ਚ ਅਸੀਂ ਫੈਸਲਾ ਲਿਆ, ਹੱਦ ਕਰਜ਼ੇ ਸ਼ੁਰੂ ਕਰਾਂਗੇ। 1 ਤਰੀਕ ਤੋਂ ਅਸੀਂ ਬਣਾਉਣੇ। ਉਹ ਜੋ ਗੌਰਮੈਂਟ ਦੀ ਪਾਲਿਸੀ ਹੁੰਦੀ ਹੈ, ਉਸ ਮੁਤਾਬਕ 4 ਕਨਾਲਾਂ ਤੋਂ ਉੱਪਰ ਜਾਂ ਜਿਸ ਮੁਤਾਬਕ ਇੱਕ ਪ੍ਰਤੀ ਏਕੜ ਜੋ ਵੀ ਪਾਲਿਸੀ ਹੋਊਗੀ, ਉਸ ਮੁਤਾਬਕ ਦਿੱਤੇ ਜਾਣਗੇ, ਉਸ ਤੋਂ ਘੱਟ ਵਿਆਜ 'ਤੇ ਦਿੱਤੇ ਜਾਣਗੇ।
ਜੀ, ਖਾਦ ਨੂੰ ਸਟੋਰ ਕਰਨ ਦੇ ਲਈ ਵੀ ਗੱਲਬਾਤ ਕੀਤੀ ਗਈ ਜੀ, ਉਹਦੇ ਲਈ ਕਿਹੜੀ ਜਗ੍ਹਾ ਚੁਣੀ?
ਉਸ ਤੇ ਹਲੇ ਸਾਡੇ ਕੋਲ ਪਹਿਲਾਂ ਗਡਾਊਨ ਸੀ ਜੋ ਪਹਿਲਾਂ, ਪਰ ਉਹ 27 28 ਸਾਲ ਪਹਿਲਾਂ ਬੰਦ ਹੋਣ ਕਰਕੇ, ਨਾ ਕੇਅਰ ਹੋਣ ਕਰਕੇ ਉਹ ਮੁਰੰਮਤ, ਉਹਦੇ ਰਿਪੇਅਰ ਕਾਫੀ ਹੋਣ ਵਾਲੀ ਆ। ਪਰ ਉਸ ਤੋਂ ਅਸੀਂ ਦੇਖ ਲਾਂਗੇ ਸਾਰੇ ਜਣੇ ਮੈਂਬਰ ਜੋ ਪਿੰਡ ਦੇ ਸਾਰੇ ਸਾਂਝੀ ਥਾਵਾਂ ਕਈ ਪਈਆਂ ਨੇ ਇਹੋ ਜਿਹੀਆਂ, ਤੇ ਪਿੰਡ ਦੀ ਸਹਿਮਤੀ ਨਾਲ ਜੋ ਦੇਖਾਂਗੇ, ਜਿੱਥੇ ਸਾਰੀ ਸਹਿਮਤੀ ਹੋਊਗੀ ਉੱਥੇ ਅਸੀਂ ਉਹਨੂੰ ਸਟੋਰ ਕੀਤਾ ਜਾਊਗਾ।
ਸੈਕਟਰੀ ਸਾਹਿਬ, ਜਿਹੜੀ ਦੁਬਾਰਾ ਚੋਣ ਹੋਣ ਜਾ ਰਹੀ ਹੈ ਲੰਬੇ ਸਮੇਂ ਬਾਅਦ ਤੇ ਸਭਾਵਾਂ ਵੀ ਜਿਹੜੀਆਂ ਮੁੜ ਚਾਲੂ ਹੋਣ ਜਾ ਰਹੀਆਂ ਨੇ, ਕਿਵੇਂ ਦੇਖਦੇ ਆ ਕਿ ਇਸ?
ਬਹੁਤ ਵਧੀਆ ਹੋਇਆ ਜੀ, ਕਿਉਂਕਿ 24 25 26 ਸਾਲ ਪਹਿਲਾਂ ਨਿਹਾਲ ਸਿੰਘ ਵਾਲਾ ਜਿਹੜੀ ਸਭਾ ਸੀ, ਇਹ ਬੰਦ ਹੋ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਜ਼ਿਮੀਂਦਾਰ ਸੀ ਉਹਨਾਂ ਨੂੰ ਸਾਰੀਆਂ ਸਹੂਲਤਾਂ ਤੋਂ ਵਾਂਝਾ ਹੋਣਾ ਪਿਆ। ਜ਼ਿਮੀਂਦਾਰਾਂ ਦੇ ਸਹਿਯੋਗ ਨਾਲ, ਸਾਰੇ ਪਿੰਡ ਦੇ ਸਹਿਯੋਗ ਨਾਲ ਔਰ ਬਾਈ ਜਗਦੀਪ ਸਿੰਘ ਦੇ ਸਹਿਯੋਗ ਨਾਲ ਅਸੀਂ ਇਹਦੀ ਦੁਬਾਰਾ ਜਿਹੜੀ ਹੈਗੀ ਆ ਚੋਣ ਕੀਤੀ ਆ ਸਰਬਸੰਮਤੀ ਨਾਲ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀਆਂ ਸਭਾਵਾਂ ਦੇ ਵਿੱਚ ਮੁੱਢਲੀਆਂ ਲੋੜਾਂ ਜ਼ਿਮੀਂਦਾਰ ਨੂੰ ਚਾਹੀਦੀਆਂ, ਉਹਦੇ ਲਈ ਅਸੀਂ ਉਪਰਾਲਾ ਕਰ ਰਹੇ ਹਾਂ ਔਰ ਜਲਦੀ ਤੋਂ ਜਲਦੀ ਮਤਲਬ ਜੋ ਵੀ ਸੇਵਾਵਾਂ ਹੈਗੀਆਂ ਉਹਨੂੰ ਸ਼ੁਰੂ ਕੀਤਾ ਜਾਊਗਾ। ਤੇ ਸਾਰੇ ਲੋਕਾਂ ਨੂੰ, ਜਿਹੜੇ ਜ਼ਿਮੀਂਦਾਰ ਹੈਗੇ ਆ, ਉਹਨਾਂ ਨੂੰ ਅਸੀਂ ਨਿਹਾਲ ਸਿੰਘ ਵਾਲਿਆਂ ਨੂੰ ਵਧਾਈ ਦਿੰਦੇ ਹਾਂ ਕਿ ਇੰਨੇ ਲੰਮੇ ਅਰਸੇ ਬਾਅਦ ਦੁਬਾਰਾ ਕਮੇਟੀ ਦੀ ਚੋਣ ਹੋ ਕੇ ਸਭਾ ਦੀ ਜਿਹੜੀ ਚਾਲੂ ਹਾਲਤ ਦੇ ਵਿੱਚ ਹੋ ਗਈ ਹੈ, ਤੇ ਅਸੀਂ ਸਾਰਿਆਂ ਦੇ ਸਹਿਯੋਗ ਦੇ ਧੰਨਵਾਦ ਹਾਂ ਜੀ।
ਸੈਕਟਰੀ ਸਾਹਿਬ, ਲੰਮੇ ਸਮਾਂ ਸਭਾਵਾਂ ਤੋਂ ਸ਼ੁਰੂ ਹੋਈਆਂ ਨੇ, ਮੇਰਾ ਖਿਆਲ ਹੈ ਕਿ ਇਹ ਪਹਿਲੀ ਵਾਰ ਹੋਇਆ ਕਿ ਜੋ ਸੱਤਾ ਧਿਰ ਆ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਕਿਉਂਕਿ ਪਹਿਲਾਂ ਵੀ ਪਾਰਟੀਆਂ ਰਹੀਆਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਆ। 2016 ਦੇ ਵਿੱਚ ਵੀ ਉਪਰਾਲੇ ਹੋਏ ਜੀ, ਉਸ ਤੋਂ ਬਾਅਦ 2022 ਦੇ ਵਿੱਚ ਵੀ ਉਪਰਾਲਾ ਹੋਇਆ ਤੇ ਸਭਾ ਨੂੰ ਚਲਾਉਣ ਦੀ ਖਾਤਰ, ਪਰ ਇਹ ਸੰਪੂਰਨ ਚੋਣ ਨਹੀਂ ਹੋ ਪਾਈ, ਕਿਉਂਕਿ ਕੁਝ ਹਾਲਾਤ ਸੀਗੇ, ਕੁਝ ਜ਼ਿਮੀਂਦਾਰ ਸੀ ਜਿਹੜੇ ਇਸ ਸਭਾ ਦੇ ਵਿੱਚ ਲੋਨ ਤੇ ਡਿਫਾਲਟਰ ਹੋ ਗਏ ਸੀ, ਕੋਈ ਗਬਨ ਹੋਇਆ ਸੀਗਾ, ਤੇ ਇਹ ਖਾਸ ਕਰਕੇ ਉਦੋਂ ਕੋਈ ਵੀ ਇਸ ਚੀਜ਼ ਦੀ ਪੈਰਵਾਈ ਨਹੀਂ ਕਰ ਰਿਹਾ ਸੀ। ਹੁਣ ਸਰਦਾਰ ਜਗਦੀਪ ਸਿੰਘ ਜੀ ਔਰ ਪ੍ਰਿਤਪਾਲ ਸਿੰਘ ਜੀ, ਸਾਰੇ ਜਿਹੜੇ ਕਮੇਟੀ ਮੈਂਬਰ ਆ, ਇਹਨਾਂ ਦੇ ਸਹਿਯੋਗ ਨਾਲ ਉਪਰਾਲਾ ਹੋਇਆ। ਸਰਬਸੰਮਤੀ ਦੇ ਨਾਲ ਅਸੀਂ 9 ਮੈਂਬਰੀ ਕਮੇਟੀ ਚੁਣ ਕੇ ਇਹਦਾ ਜਿਹੜਾ ਹੈਗਾ ਜੋ ਵੀ ਅਸੀਂ ਕੰਮ ਹੈਗੀਆਂ ਸੇਵਾਵਾਂ ਸ਼ੁਰੂ ਕੀਤੀਆਂ ਹੈ।
ਜੀ।
ਕਦੋਂ ਤੱਕ ਜਿਹੜੀਆਂ ਸੇਵਾਵਾਂ
ਇਹ ਅਸੀਂ ਅਗਲੇ ਮਹੀਨੇ 1 ਤਰੀਕ ਤੋਂ ਅਸੀਂ ਹੱਦ ਕਰਜ਼ੇ ਸ਼ੁਰੂ ਕਰ ਰਹੇ ਹਾਂ ਜੀ, ਵੀ ਜੋ ਵੀ ਜਿਹੜੇ ਵੀ ਜ਼ਿਮੀਂਦਾਰ ਹੈਗੇ ਆ, ਇਸ ਸਹੂਲਤ ਦੇ ਲਾਭ ਦੇ ਯੋਗ ਹੈਗੇ ਆ ਜੀ, ਉਹਨਾਂ ਦਾ ਹੱਦ ਕਰਜ਼ਾ ਤਿਆਰ ਕੀਤਾ ਜਾਊਗਾ। ਉਹਨਾਂ ਨੂੰ ਖਾਦ, ਜ਼ਰੂਰੀ ਵਸਤਾਂ ਤੇ ਲੋਨ ਜੋ ਵੀ ਹੈਗੇ, ਜਿਹੜੀਆਂ ਸਭਾਵਾਂ ਦੇ ਵਿੱਚ ਚੱਲ ਰਹੀਆਂ ਸੇਵਾਵਾਂ, ਉਹ ਸਾਰੀਆਂ ਮਿਲਣਗੀਆਂ ਜੀ।